ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮੁੰਡਾ ਕੈਨੇਡਾ ਤੋਂ ਤਿੰਨਾਂ ਸਾਲਾਂ ਬਾਅਦ ਪੰਜਾਬ ਆਉਂਦਾ ਤੇ ਮੁੰਡਾ ਘਰ ਜਾਣ ਦੀ ਬਜਾਏ ਸਿੱਧਾ ਆਪਣੇ ਪਿਓ ਦੀ ਦੁਕਾਨ ਤੇ ਪਹੁੰਚ ਜਾਂਦਾ ਤੇ ਜਾ ਕੇ ਪਿਓ ਦੀਆਂ ਅੱਖਾਂ ਨੱਪ ਲੈਂਦਾ। ਜੋ ਅੱਗੇ ਹੋਇਆ, ਤੁਸੀਂ ਵੀ ਦੇਖੋ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਜੋ ਮੈਨੂੰ ਗੱਭਰੂ ਕਰਦੇ ਆ, ਕਰਦੇ ਨੂੰ ਤੈਨੂੰ ਆਏ ਨੇ ਮੁੱਲ ਮੋੜ।